ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਝੋਨੇ ਦੀ ਬਾਸਮਤੀ ਦੀ ਪਨੀਰੀ ਦੇ ਵਿੱਚ ਨਦੀਨ ਨਾਸ਼ਕ ਜਿਹੜੇ ਕਿਵੇਂ ਵਰਤਣੇ ਆ, ਨਦੀਨਾਂ ਦੀ ਰੋਕਥਾਮ ਕਿਵੇਂ ਕਰਨੀ ਹੈਗੀ ਆ, ਉਹਦੇ ਬਾਰੇ ਜ਼ਰੂਰੀ ਜਾਣਕਾਰੀ ਹੈ। ਕਿਉਂਕਿ ਕਈ ਵਾਰ ਕਿਸਾਨ ਵੀਰ ਕੀ ਆ, ਜਿਹੜਾ ਨਦੀਨ ਨਾਸ਼ਕ ਆ ਉਹ ਪਨੀਰੀ ਦੀ ਬਿਜਾਈ ਟਾਈਮ ਨਾਲ ਹੀ ਪਾ ਦਿੰਦੇ ਆ। ਉਹ ਚੀਜ਼ ਹੈ ਜਿਹੜੀ ਉਹ ਕਈ ਵਾਰ ਪਨੀਰੀ ਦਾ ਨੁਕਸਾਨ ਕਰਦੀ ਆ, ਟੌਕਸੀਸਿਟੀ ਵੀ ਆਉਂਦੀ ਆ ਉਹਦੇ ਨਾਲ, ਕਈ ਸੀਡਲਿੰਗ ਆ ਜਿਹੜੇ ਉਹ ਸੜ ਵੀ ਸਕਦੇ ਆ। ਤਾਂ ਨਦੀਨ ਕਾਬੂ ਆਪਾਂ ਕਿਸ ਤਰ੍ਹਾਂ ਕਰਨੇ ਆ, ਕਿਹੜੇ ਟਾਈਮ 'ਤੇ ਕਿਹੜਾ ਟੈਕਨੀਕਲ ਆਪਾਂ ਨਦੀਨ ਨਾਸ਼ਕ ਵਰਤ ਸਕਦੇ ਹਾਂ, ਪਨੀਰੀ ਬਿਜਾਈ ਟਾਈਮ ਜਾਂ ਉਦੋਂ ਕਿੰਨੇ ਦਿਨਾਂ ਬਾਅਦ, ਆਪਾਂ ਸਹੀ ਤਰੀਕਾ, ਸਹੀ ਢੰਗ ਨਦੀਨ ਨਾਸ਼ਕ ਵਰਤਣ ਦਾ ਅਤੇ ਸਹੀ ਸਮਾਂ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਨਾਲ ਦੀ ਨਾਲ ਆਪਾਂ ਜਿਵੇਂ ਜਿਵੇਂ ਤੁਹਾਡੇ ਸਵਾਲ ਆਉਂਦੇ ਆ, ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ। ਸੋ ਨਦੀਨ ਕੰਟਰੋਲ ਕਰਨ ਵਾਸਤੇ ਕਿਸਾਨ ਵੀਰੋ, ਨਦੀਨ ਜਾਂ ਹੋਰ ਕਿਸਮਾਂ ਦੇ ਬੀਜ, ਚੋਭਾ ਵਗੈਰਾ ਕੰਟਰੋਲ ਕਰਨ ਵਾਸਤੇ ਮੈਂ ਤੁਹਾਡੇ ਨਾਲ ਪਹਿਲਾਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਸੀ ਕਿ ਪਨੀਰੀ ਵਾਲਾ ਜਗ੍ਹਾ ਜਿਹੜੀ ਉਹ 20-25 ਦਿਨ ਪਹਿਲਾਂ ਤਿਆਰ ਕਰੋ, ਉਹ ਜ਼ਰੂਰੀ ਪਾਓ, ਉਹਨੂੰ ਡਬਲ ਰੌਣੀ ਕਰੋ। ਤਾਂ ਆਪਾਂ ਨਦੀਨ ਆ ਜਿਹੜੇ, ਕਿਉਂਕਿ ਦੋ ਵਾਰ ਆਪਾਂ ਰੌਣੀ ਕਰਾਂਗੇ ਤਾਂ ਨਦੀਨ ਹੈ, ਪਿਛਲੇ ਸਾਲ ਦੇ ਕੋਈ ਝੋਨੇ ਦਾ ਬੀਜ ਪਿਆ, ਕੋਈ ਜੰਗਲੀ ਝੋਨੇ ਦਾ ਬੀਜ ਹੈ, ਚੋਭਾ, ਤਾਂ ਉਹ ਉੱਗਿਆ ਹੁੰਦਾ ਅਤੇ ਉਹਨੂੰ ਆਪਾਂ ਜਦੋਂ ਵਾਹੁੰਦੇ ਹਾਂ ਫੇਰ ਖੇਤ ਨੂੰ, ਤਾਂ ਉਹ ਜਿਹੜੇ ਹੈਗੇ ਆ ਖਤਮ ਹੋ ਜਾਂਦੇ ਆ। ਜਿਹੜੇ ਨਦੀਨ ਨਾਸ਼ਕਾਂ ਦੇ ਨਾਲ ਆਪਾਂ ਕੰਟਰੋਲ ਕਰਨੇ ਨਦੀਨ, ਇਹਦੇ ਨਾਲ ਆਪਾਂ ਝੋਨੇ ਆਪਣੀ ਪਨੀਰੀ ਦੇ ਵਿੱਚ ਹੋਰ ਕਿਸਮ ਦਾ ਬੀਜ ਜੇ ਕੋਈ ਉੱਗਦਾ ਜਾਂ ਕੋਈ ਚੋਭਾ ਜੰਗਲੀ ਝੋਨੇ ਦਾ ਬੀਜ ਉੱਗਦਾ, ਉਹ ਆਪਾਂ ਕੰਟਰੋਲ ਇਹਦੇ ਵਿੱਚ ਨਹੀਂ ਕਰ ਸਕਦੇ ਹੈਗੇ। ਸਿਰਫ ਨਦੀਨ ਕੰਟਰੋਲ ਕਰ ਸਕਦੇ ਜਿਹਦੇ ਵਿੱਚ ਸਵਾਂਕ ਜਾਂ ਹੋਰ ਤਰ੍ਹਾਂ ਦੇ ਜਿਹੜੇ ਕਈ ਤਰ੍ਹਾਂ ਦੇ ਮੌਸਮੀ ਘਾਹ ਹੁੰਦੇ ਆ। ਤਾਂ ਇਹਦੇ ਵਿੱਚ ਜਿਹੜਾ ਨਦੀਨ ਨਾਸ਼ਕ ਆਪਾਂ ਵਰਤਣੇ ਆ, ਪਨੀਰੀ ਬਿਜਾਈ ਟਾਈਮ ਕਿਸੇ ਕਿਸਮ ਦਾ ਕੋਈ ਨਦੀਨ ਨਾਸ਼ਕ ਭੁੱਲ ਕੇ ਵੀ ਨਹੀਂ ਵਰਤਣਾ ਹੈਗਾ। ਪਨੀਰੀ ਬਿਜਾਈ ਤੋਂ 3 ਦਿਨ ਪਹਿਲਾਂ ਆਪਾਂ ਜਿਹੜਾ ਨਦੀਨ ਨਾਸ਼ਕ ਵਰਤਣਾ ਹੈ, ਉਹਦੇ ਵਿੱਚ ਆਪਾਂ ਸੋਫਿਟ 37.5% EC, ਪਟਿੱਲਾ ਕਲੋਰ ਪਲੱਸ ਸੈਫਨਰ ਟੈਕਨੀਕਲ ਹੁੰਦਾ ਇਹ, ਉਹ ਆਪਾਂ 500 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ 60 ਕਿੱਲੋ ਰੇਤਾ 'ਚ ਰਲਾ ਕੇ ਉਹਦਾ ਛਿੱਟਾ ਦੇਣਾ। ਉਹ ਵੀ ਜਿਹੜਾ ਪੁੰਗਰਿਆ ਹੋਇਆ ਬੀਜ ਬੀਜਣ ਤੋਂ 3 ਦਿਨ ਬਾਅਦ। ਜੇ ਆਪਾਂ ਉਵੇਂ ਹੀ ਬੀਜ ਬੀਜ ਰਹੇ ਹਾਂ, ਫਿਰ ਉਦੋਂ 1-2 ਦਿਨ ਆਪਾਂ ਹੋਰ ਲੇਟ ਕਰ ਸਕਦੇ, 5 ਦਿਨ ਤੱਕ ਜਿਹੜਾ ਹੈਗਾ ਆਪਾਂ ਇਹ ਨਦੀਨ ਨਾਸ਼ਕ ਜਿਹੜਾ ਹੈਗਾ ਖੇਤ ਦੇ ਵਿੱਚ ਪਾਉਣਾ। 500 ਮਿਲੀਲੀਟਰ ਪ੍ਰਤੀ ਏਕੜ, ਸੋਫਿਟ 37.5%, ਜਾਂ ਫਿਰ ਆਪਾਂ ਕਹਿ ਲਈਏ 60-62 ਮਿਲੀਲੀਟਰ, 60 ਮਿਲੀਲੀਟਰ ਜਿਹੜਾ ਪ੍ਰਤੀ ਕਨਾਲ ਦੇ ਹਿਸਾਬ ਨਾਲ, ਅਤੇ ਪ੍ਰਤੀ ਕਨਾਲ 7 ਤੋਂ 8 ਕਿੱਲੋ ਰੇਤਾ ਦੇ ਵਿੱਚ ਰਲਾ ਕੇ ਆਪਾਂ ਇਹ ਛਿੱਟਾ ਦੇ ਦੇਣਾ। ਸ਼ਾਮ ਨੂੰ ਪਾਣੀ ਭਰ ਕੇ ਛਿੱਟਾ ਦੇ ਦਿਓ ਤੁਸੀਂ।
ਬਿਜਾਈ ਤੋਂ 3 ਦਿਨ ਬਾਅਦ ਜਾਂ ਫਿਰ ਪਨੀਰੀ ਬਿਜਾਈ ਤੋਂ 7 ਦਿਨ ਬਾਅਦ ਬਿਊਟਾਕਲੋਰ 1200 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ। ਬਿਊਟਾਕਲੋਰ ਵੱਖ-ਵੱਖ ਨਾਵਾਂ 'ਤੇ ਆਉਂਦੀ ਹੈ, ਜਿਹਦੇ ਵਿੱਚ ਮਛੇਟੀ ਦੇ ਨਾਂ 'ਤੇ ਤੁਸੀਂ ਜਾਣਦੇ ਆ, ਐਕਸਾਕਲੋਰ, ਪੰਚ, ਹੈਲਟਾਕਲੋਰ ਆ, ਮਿਲਕ ਕਲੋਰ ਆ, ਨਰਮਦਾ ਕਲੋਰ, ਫਾਈਲ ਕਲੋਰ, ਟਰੈਪ, ਤੀਰ, ਐਰੋਕਲੋਰ, ਮੈਗਾ ਕਲੋਰ, ਕਈ ਤਰ੍ਹਾਂ ਦੇ ਬ੍ਰੈਂਡ ਨੇਮ ਆਉਂਦੇ ਆ। ਬਿਊਟਾਕਲੋਰ 50% EC technical ਹੁੰਦਾ। ਇਹ 1200 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਜਾਂ 150 ਮਿਲੀਲੀਟਰ ਪ੍ਰਤੀ ਕਨਾਲ ਦੇ ਹਿਸਾਬ ਨਾਲ ਆਪਾਂ 60 ਕਿੱਲੋ ਰੇਤਾ ਪ੍ਰਤੀ ਏਕੜ ਜਾਂ ਫਿਰ 7 ਤੋਂ 8 ਕਿੱਲੋ ਰੇਤਾ ਪ੍ਰਤੀ ਕਨਾਲ ਜਿਹੜਾ ਹੈਗਾ ਛਿੱਟਾ ਦੇ ਦੇਣਾ, ਪਾਣੀ ਭਰ ਕੇ ਛਿੱਟਾ ਦਿਓ ਪਨੀਰੀ ਬਿਜਾਈ ਤੋਂ 7 ਦਿਨ ਪਿੱਛੋਂ। ਕਈ ਵਾਰ ਕਿਸਾਨ ਵੀਰ ਆ ਜਿਹੜੇ ਬਿਜਾਈ ਟਾਈਮ ਇਹ ਨਦੀਨਨਾਸ਼ਕ ਪਾ ਲੈਂਦੇ, ਉਹ ਚੀਜ਼ ਦਾ ਹੁੰਦਾ ਨੁਕਸਾਨ। ਜਾਂ ਫਿਰ ਪਨੀਰੀ ਬਿਜਾਈ ਤੋਂ 15 ਤੋਂ 20 ਦਿਨ 'ਤੇ ਜਾ ਕੇ ਆਪਾਂ ਨੋਮਨੀ ਗੋਲਡ ਆ ਜਿਹੜੀ 10% SC ਬਿਸਪਾਇਰੀਬੈਕ ਟੈਕਨੀਕਲ ਆ ਜਿਹੜਾ, ਉਹ 100 ਮਿਲੀਲੀਟਰ ਪ੍ਰਤੀ ਏਕੜ ਜਾਂ 12 ਤੋਂ 13 ਮਿਲੀਲੀਟਰ ਪ੍ਰਤੀ ਕਨਾਲ ਦੇ ਹਿਸਾਬ ਨਾਲ ਉਹਦੀ ਆਪਾਂ ਸਪਰੇਅ ਕਰਨੀ ਆ। ਸਪਰੇਅ ਵਾਸਤੇ ਪ੍ਰਤੀ ਏਕੜ 150 ਲੀਟਰ ਪਾਣੀ ਲੱਗਦਾ ਅਤੇ ਪ੍ਰਤੀ ਕਨਾਲ ਜਿਹੜਾ 18-20 ਲੀਟਰ ਪਾਣੀ ਜਿਹੜਾ ਲੱਗਦਾ, ਤਾਂ ਉਹ ਆਪਾਂ ਸਪਰੇਅ ਕਰ ਦੇਣੀ ਹੈ ਪਨੀਰੀ ਬਿਜਾਈ ਤੋਂ 15, 18, 20 ਦਿਨ 'ਤੇ ਜਾ ਕੇ। ਉਹਦੇ ਨਾਲ ਵੀ ਨਦੀਨ ਆ ਜਿਹੜੇ ਉਹ ਆਪਣੇ ਕੰਟਰੋਲ ਹੋ ਜਾਣਗੇ। ਪਰ ਕੋਸ਼ਿਸ਼ ਇਹ ਕਰਨੀ ਚਾਹੀਦੀ, ਕਿਉਂਕਿ ਬਾਸਮਤੀ ਦੀ ਪਨੀਰੀ ਵੀ ਤੁਸੀਂ ਅਜੇ ਬੀਜਣੀ ਆ, PR 126 ਦੀ ਵੀ ਪਨੀਰੀ ਤੁਸੀਂ ਅਜੇ ਬੀਜਣੀ ਆ, ਕਈ ਕਿਸਾਨ ਵੀਰ ਜਿਹੜੇ ਹੋਰ ਕਿਸਮਾਂ ਵੀ ਬੀਜਣਗੇ, ਅਜੇ ਟਾਈਮ ਹੈਗਾ। ਅਜੇ ਜਿਹੜੀ ਹੈਗੀ ਆ 25 ਮਈ ਦਾ ਜਿਹੜੀ ਤਰੀਕ ਹੈ, 25 ਮਈ ਆ ਅਜੇ, ਅਤੇ ਅਜੇ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਸਾਰੀਆਂ ਦੀ ਬਿਜਾਂਦ ਹੋਣੀ ਆ। ਤਾਂ ਤੁਸੀਂ ਕੋਸ਼ਿਸ਼ ਕਰੋ ਵਾਹਣ ਨੂੰ ਆਪਾਂ ਡਬਲ ਰੌਣੀ ਕਰ ਲਈਏ, ਉਹਦੇ ਨਾਲ ਨਦੀਨ ਕੰਟਰੋਲ ਕਰਨ ਦਾ ਸਭ ਤੋਂ ਵਧੀਆ ਅਤੇ ਸਸਤਾ ਤਰੀਕਾ, ਸਸਤਾ ਫਾਰਮੂਲਾ, ਬਹੁਤ ਸਸਤਾ, ਕਿ ਆਪਾਂ ਡਬਲ ਰੌਣੀ ਕਰਨੀ ਹੈ, ਨਾਲੇ ਰੂੜੀ ਪਾ ਲੈਣੀ ਹੈ, ਨਾਲੇ ਵਾਹਣ ਚੰਗਾ ਬਣ ਜਾਂਦਾ, ਨਾਲੇ ਨਦੀਨ ਕਾਬੂ ਹੋ ਜਾਂਦੇ। ਜੇ ਆਪਾਂ ਨਹੀਂ ਡਬਲ ਰੌਣੀ ਕੀਤੀ, ਫਿਰ ਆਪਾਂ ਇਹ ਨਦੀਨ ਨਾਸ਼ਕ ਜਿਹੜੇ ਬਿਜਾਈ ਤੋਂ 3 ਜਾਂ 7 ਦਿਨ 'ਤੇ ਵਰਤ ਸਕਦੇ। ਬਿਜਾਈ ਟਾਈਮ ਨਦੀਨ ਨਾਸ਼ਕ ਨਹੀਂ ਪਾਉਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।